ਸਤਿ ਸ਼੍ਰੀ ਅਕਾਲ ਜੀ, unmute ਦੇਖ ਰਹੇ ਹੋ ਤੁਸੀਂ, ਮੈਂ ਪਰਵਿੰਦਰ ਸਿੰਘ, ਸਵਾਗਤ ਹੈ। ਅੱਜ ਅਸੀਂ ਇੱਕ ਖਾਸ ਇਵੈਂਟ ਤੇ ਪਹੁੰਚੇ ਹਾਂ। ਇਹ ਇਵੈਂਟ ਆਰਗੇਨਾਈਜ਼ ਕੀਤਾ ਹੈ Subhash Mangat ਐਂਡ ਗਰੁੱਪਸ ਦੇ ਵੱਲੋਂ। ਇਸ ਇਵੈਂਟ ਦੇ ਵਿੱਚ ਲੋਕਾਂ ਨੂੰ ਪ੍ਰਾਪਰਟੀਆਂ ਨੂੰ ਲੈ ਕੇ ਜਾਣਕਾਰੀ ਦਿੱਤੀ ਜਾਊਗੀ ਕਿ ਕੰਪਨੀ ਹੈ ਜਾਂ ਕਹਿ ਸਕਦੇ ਹਾਂ ਗਰੁੱਪ ਹੈ ਜਿਹੜਾ ਕਿਹੜੇ-ਕਿਹੜੇ ਨਵੇਂ ਪਲਾਨਸ ਲੈ ਕੇ ਆ ਰਿਹਾ ਹੈ, ਕੀ ਕੀ ਫੈਸਿਲਿਟੀਆਂ ਹੋਣਗੀਆਂ ਉਸ property ਦੇ ਵਿੱਚ। ਆਓ ਤੁਹਾਨੂੰ ਇਵੈਂਟ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਤੇ ਗੱਲਬਾਤ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਿਵੇਕ ਕੋਹਲੀ, Subhash Mangat and group.
Sanjeev Babuta, Subhash Mangat and group ਤੋਂ।
ਸਰ, ਵਿਜ਼ਨ ਕੀ ਹੈ ਇਸ ਪ੍ਰੋਗਰਾਮ ਦਾ, ਇਸ ਇਵੈਂਟ ਦਾ?
ਇਕੱਠ ਕਰਨਾ, ਯੂਨਿਟੀ ਦਿਖਾਣਾ ਔਰ ਗਰੋ ਕਰਨਾ। ਅਸੀਂ ਸਾਰਿਆਂ ਨੇ ਮਿਲ ਕੇ, ਸਾ- ਸਾਰੇ ਅਸੀਂ ਡੀਲਰ ਭਰਾ ਇਕੱਠੇ ਮਿਲ ਕੇ, ਸਾਡੇ ਨਾਲ ਜਿਹੜੇ ਜਿਹੜੇ ਵੀ ਪਾਰਟਨਰ ਨੇ, ਆਪਸ ਵਿੱਚ ਮਿਲ ਕੇ ਅਸੀਂ ਇਹ ਕੰਮ ਕਰਦੇ ਹਾਂ ਜਿਹੜੇ ਟ੍ਰੇਡਿੰਗ।
ਜਿਸ ਤਰ੍ਹਾਂ ਅਸੀਂ ਆਪਣੇ ਬਿਲਡਰਸ ਤੇ ਡੀਲਰਸ ਤੇ ਆਪਣਾ ਇਨਵੈਸਟਰਸ ਨੂੰ ਆਲ ਅੰਡਰ ਵਨ ਰੂਫ ਲਿਆ ਕੇ ਕੀ ਨਵਾਂ ਲਿਆ ਰਹੇ ਹਾਂ, ਕੀ ਔਨਗੋਇੰਗ ਪ੍ਰੋਜੈਕਟਸ ਚੱਲ ਰਹੇ ਹੈ, ਕੀ ਰੇਟਸ ਹੈ, ਮਾਰਕੀਟ ਟ੍ਰੈਂਡ ਕੀ ਹੈ ਤੇ ਸਾਡੇ ਨਾਲ ਇਨਵੈਸਟ ਕਰੋਗੇ ਕੀ ਫਾਇਦੇ ਹੈ, ਕੀ ਕੁਝ ਅਸੀਂ ਯੂਐਸਪੀਜ਼ ਲਿਆ ਰਹੇ ਹਾਂ ਆਪਣੇ ਮਾਰਕੀਟ 'ਚ, ਉਹ ਸਾਰਾ ਇੱਕ ਅੰਡਰ ਵਨ ਰੂਫ ਅਸੀਂ ਸਾਰੇ ਸ਼ਹਿਰ ਨੂੰ, ਸਾਰੇ ਡੀਲਰਸ ਨੂੰ, ਇਨਵੈਸਟਰਸ ਐਂਡ ਬਿਲਡਰਸ ਨੂੰ ਵੀ ਬੁਲਾ ਕੇ ਇੱਥੇ ਉਹ ਕਰ ਰਹੇ ਹੈਗੇ।
ਸਰ, ਦੇਖ ਰਹੇ ਹਾਂ ਬਹੁਤ ਸਾਰੇ ਲੋਕ ਪਹੁੰਚੇ ਹੋਏ ਨੇ, ਪੂਰਾ ਪੰਡਾਲ ਹੈ ਜਿਹੜਾ ਫੁੱਲ ਹੈ। ਕਸਟਮਰ ਕਿਵੇਂ ਦੀ ਡਿਮਾਂਡ ਕਰ ਰਿਹਾ ਹੈ ਅੱਜ ਕੱਲ੍ਹ, ਕਿਵੇਂ ਦੀ ਡਿਮਾਂਡ ਹੈ, ਜ਼ਮਾਨਾ ਚੇਂਜ ਹੁੰਦਾ ਜਾ ਰਿਹਾ ਹੈ?
ਕਸਟਮਰ ਅਫੋਰਡੇਬਲ ਸੈਗਮੈਂਟ ਦਾ ਬਹੁਤ ਜ਼ਿਆਦਾ ਹੁੰਦਾ ਹੈ, ਪਲੱਸ ਇਨਵੈਸਟਰਸ ਬਹੁਤ ਹੈ ਸਾਡੇ ਕੋਲ, ਬਾਹਰੋਂ ਵੀ ਆਉਂਦੇ ਹੈ, ਇੱਥੇ ਵੀ ਹੈਗੇ ਆ, ਜੋ ਐਵਰੀਵਨ ਵਾਂਟਸ ਕਿ ਸਾਡੀ ਮਨੀ should grow, ਤੇ ਇੱਕ mohali ਹੀ ਐਸਾ ਏਰੀਆ ਜਿੱਥੇ ਮਨੀ ਜਿਹੜੀ ਹੈ ਗਰੋ ਹੋ ਰਹੀ ਹੈ, ਬਾਕੀ ਜਗ੍ਹਾ ਸਟੈਗਨੈਂਟ ਹੈ। ਇੱਥੇ ਬੜੇ ਘੱਟ ਪ੍ਰਾਈਸ ਤੇ ਜਿਸ ਤਰ੍ਹਾਂ ਸ਼ੁਰੂ ਹੋ ਜਾਂਦਾ ਹੈ ਤੇ ਬਹੁਤ ਇਨਵੈਸਟਰਸ ਅਟਰੈਕਟ ਹੁੰਦੇ ਆ ਇੱਥੇ ਤੇ ਬਿਲਡਰਸ ਵੀ ਇੱਧਰ ਹੀ ਆ ਰਹੇ ਆ। ਬਾਕੀ ਸ਼ਹਿਰ 'ਚ ਤੁਸੀਂ ਦੇਖਿਆ ਹੋਵੇਗਾ ਕਿਧਰੇ ਵੀ ਨਹੀਂ ਹੈ। chandigarh ਆਊਟ ਆਫ ਸਕੋਪ ਹੈਗਾ, ਉੱਥੇ ਨਾ ਲੈਂਡ ਹੈ ਕੁਛ ਹੈ, ਇੱਥੇ ਲੈਂਡ ਹੈ, ਇੱਥੇ ਵੀ ਹੁਣ ਤਾਂ ਡੇ ਬਾਈ ਡੇ ਘਟ ਰਹੀ ਹੈ ਤੇ ਪ੍ਰਾਈਸਿਸ ਇਨਕਰੀਜ਼ ਹੋ ਰਹੇ ਤੇ ਡਿਵੈਲਪਮੈਂਟ ਸਾਰੀ ਇੱਧਰ ਹੀ ਹੋ ਰਹੀ ਹੈ ਸ਼ਹਿਰ ਤੋਂ ਬਾਹਰ।
ਹੋ- ਹੋਰ ਕੀ ਖਾਸ ਹੈ ਪੂਰੇ ਸ਼ਹਿਰ ਨਾਲੋਂ, ਇੱਥੇ ਕੀ ਵੱਖਰਾ ਹੈ ਜੋ ਕਸਟਮਰ ਤੁਹਾਡੇ ਕੋਲੇ ਜ਼ਰੂਰ ਆਵੇ?
ਇੱਥੇ ਇੱਥੇ ਇੱਕ ਤਾਂ ਪੇਮੈਂਟ ਪਲਾਨ ਬੜੇ ਅਟਰੈਕਟਿਵ ਹੈ। ਸ਼ਹਿਰ ਤੁਸੀਂ ਲੈਂਦੇ ਹੋ, ਮੈਕਸਿਮਮ ਦੋ ਜਾਂ ਤਿੰਨ ਮਹੀਨੇ 'ਚ ਤੁਹਾਨੂੰ ਪੂਰੇ ਪੈਸੇ ਦੇ ਕੇ ਰਜਿਸਟਰੀ ਕਰਾਉਣੀ ਪੈਂਦੀ ਹੈ। ਇੱਥੇ ਜੈਸੇ ਕਮਰਸ਼ੀਅਲ ਲੋ ਜਾਂ ਰੈਜ਼ੀਡੈਂਸ਼ੀਅਲ, ਤੁਹਾਨੂੰ ਇੱਕ ਸਾਲ ਦਾ ਪੇਮੈਂਟ ਪਲਾਨ, ਡਿਵੈਲਪਮੈਂਟ ਲਿੰਕ, ਤੁਸੀਂ ਪਲਾਨ ਕਰ ਸਕਦੇ ਹੋ ਕਿਵੇਂ ਲੈਣਾ ਹੈ, ਬੈਂਕ ਲੋਨਸ ਅਵੇਲੇਬਲ ਹੈ, ਹੌਲੀ ਹੌਲੀ ਬੰਦਾ ਜੋੜ ਕੇ ਕਿਸ਼ਤਾਂ 'ਚ ਪੈਸੇ ਵੀ ਦੇ ਸਕਦਾ ਹੁੰਦਾ ਹੈ, ਤੇ ਉਹ ਇੱਥੇ ਇੱਕ ਐਡਵਾਂਟੇਜ ਹੈ। ਪਲੱਸ ਸ਼ਹਿਰ 'ਚ ਪ੍ਰਾਪਰਟੀਆਂ ਬਹੁਤ ਮਹਿੰਗੀਆਂ, ਨਿਊਕਲੀਅਰ ਫੈਮਲੀਜ਼ ਹੋ ਰਹੀਆਂ, ਪਹਿਲੇ ਜੁਆਇੰਟ ਫੈਮਿਲੀ ਸੀ, ਤਾਂ ਲੋਕਾਂ ਦੇ ਬਜਟ ਘੱਟ ਹੁੰਦੇ, ਉਹ ਫਿਰ ਇੱਧਰ ਅਟਰੈਕਟ ਹੁੰਦੇ। ਪਲੱਸ ਇੱਧਰ ਬੈਟਰ ਡਿਵੈਲਪਮੈਂਟ ਔਰ ਇਨਫਰਾਸਟ੍ਰਕਚਰ ਬਹੁਤ ਬੈਟਰ ਹੋ ਰਿਹਾ। ਜੋ ਕਮੀਆਂ ਸ਼ਹਿਰ 'ਚ ਰਹਿ ਗਈਆਂ, ਉਹ ਇੱਥੇ ਗਮਾਡਾ ਜਾਂ ਹੋਰ ਇੰਸਟੀਚਿਊਟਸ ਜਿੰਨੇ ਵੀ ਹੈਗੇ ਆ, ਆਪਣਾ ਐਮਸੀ ਵਗੈਰਾ, ਉਹ ਸਭ ਇੱਧਰ ਕਮੀਆਂ ਦੂਰ ਕਰ ਰਹੇ।
ਸਰ, ਸਲੋਗਨ ਵੀ ਦੇਖ ਰਿਹਾ ਸੀ ਮੈਂ, ਉਹਦੇ 'ਚ ਲਿਖਿਆ ਹੋਇਆ ਟਰਾਂਸਪੇਰੈਂਸੀ, ਟਰੁੱਥ, ਅ, ਲੋਕ ਅੱਖਾਂ ਬੰਦ ਕਰਕੇ ਕਿਵੇਂ ਆਉਣ, ਇਹ ਇਹ ਜ਼ਰੂਰ, ਅ, ਕਿਉਂਕਿ ਅੱਜ ਕੱਲ੍ਹ ਫਰੋਡ ਬਹੁਤ ਹੋ ਰਿਹਾ ਹੈ।
ਬਿਲਕੁਲ, ਸਾਡਾ brand speaks for itself. Brand ਦੀ ਇੱਕ ਰੈਪੂਟੇਸ਼ਨ ਹੈ, ਸਾਡੇ ਫਾਦਰਸ ਨੇ ਸ਼ੁਰੂ ਕੀਤਾ ਸੀ। ਪੰਜਾਹ ਪਚਵੰਜਾ ਸਾਲ ਪੁਰਾਣਾ ਬ੍ਰਾਂਡ ਹੈਗਾ, ਜੋ ਕਿ ਇੱਥੇ ਕਈ ਬਿਲਡਰਸ ਵੀ ਹਲੇ ਨਵੇਂ ਹੈ ਤੇ ਸਾਡਾ ਬ੍ਰਾਂਡ ਕਾਫੀ ਪੁਰਾਣਾ, ਤੇ ਲੋਕ ਸਾਨੂੰ ਜ਼ਿਆਦਾ ਟਰਸਟ ਕਰਦੇ ਹੈ। ਤੇ ਉਹ ਮਤਲਬ ਕਈ ਇਨਵੈਸਟਰਸ ਐਸੇ ਵੀ ਉਹ ਪ੍ਰੋਜੈਕਟ ਦੇਖਣ ਵੀ ਨਹੀਂ ਜਾਂਦੇ, ਦੇ ਇਨਵੈਸਟ ਵਿਦ ਅਸ। ਤੇ ਉਹ ਸਾਡਾ ਨਾਮ ਹੀ ਇੱਕ ਟਰਸਟ ਦੇ ਨਾਲ ਹੀ ਬਣਿਆ over a period of time. ਅਸੀਂ ਲੋਕਾਂ ਨੂੰ ਆਸ਼ਵਾਸਨ ਦੇ ਕੇ ਇਹ ਕਹਿੰਦੇ ਹਾਂ, ਲਾਸ ਮੇਰਾ ਹੈ, ਤੁਹਾਡਾ ਨਹੀਂ ਹੈ। ਅਸੀਂ ਪੂਰੀ ਡਿਊ ਡਿਲੀਜੈਂਸ ਨਾਲ ਸਟੱਡੀ ਕਰਕੇ ਹੀ property ਦੇਈਦੀ ਹੈ, ਇਸ ਤਰ੍ਹਾਂ ਦਿੰਦੇ ਨਹੀਂ। ਜਿੱਥੇ ਆਪਣਾ ਪੈਸਾ ਲਾ ਸਕੀਏ, ਉੱਥੇ ਦੂਜੇ ਦਾ ਲਗਵਾਉਂਦੇ।
ਸੋ ਅਦਰ ਕੰਟਰੀ ਸਟੇਟਸ ਤੋਂ ਵੀ ਆਉਂਦੇ ਹੋਣੇ ਕਸਟਮਰ ਤੁਹਾਡੇ?
ਇਹ ਸਾਡੇ ਮਾਨ ਸਾਹਿਬ ਆਏ ਨੇ, ਕੈਨੇਡਾ ਤੋਂ ਆਏ ਨੇ। ਇਹ ਇੱਥੇ ਸਾਡੇ ਨਾਲ ਹਰ ਸਾਲ ਆਉਂਦੇ ਨੇ, ਕੁਝ ਨਾ ਕੁਝ ਇਨਵੈਸਟ ਕਰਕੇ ਜਾਂਦੇ ਨੇ।
ਹਰ ਸਾਲ ਆਉਂਦੇ।
ਕੁਝ ਸਾਨੂੰ ਵੀ ਖਟਾਉਂਦੇ ਨੇ, ਕੁਝ ਆਪ ਵੀ ਖਟ ਕੇ ਜਾਂਦੇ ਨੇ, ਫਿਰ ਅੱਗੋਂ ਹੋਰ ਬੰਦੇ ਦੇ ਸਾਨੂੰ ਦਿੰਦੇ ਨੇ। ਸੋ ਭਾਈਚਾਰਾ ਨਾਲ ਹੀ ਸਾਡਾ ਕੰਮ ਚੱਲਦਾ।
ਸਰ, ਫੀਡਬੈਕ ਕਿਹੋ ਜਿਹਾ ਆ ਰਿਹਾ ਹੈ ਕਸਟਮਰਸ ਦਾ, ਮ, ਜਿਨ੍ਹਾਂ ਨੇ ਇਨਵੈਸਟ ਕੀਤਾ ਪਹਿਲਾਂ?
ਫੀਡਬੈਕ ਬਹੁਤ ਪੋਜ਼ਿਟਿਵ ਹੈ, ਇਨਵੈਸਟਮੈਂਟ ਗਰੋ ਕਰ ਰਹੀ ਹੈ। ਜਿਸ ਤਰ੍ਹਾਂ ਥੋੜੀ ਜਿਹੀ ਪੇਮੈਂਟ ਲਗਾ ਕੇ ਵੀ ਗਰੋਥ ਮਿਲ ਰਹੀ ਹੈ ਲੋਕਾਂ ਨੂੰ, people are very happy. ਉਹ ਇੱਕ ਹੀ ਚੀਜ਼ ਵਿਕ ਜਾਂਦੀ, ਹੋਰ ਦੂਸਰੀ ਡਿਮਾਂਡ ਕਰਦੇ ਹੈ, ਤੇ ਬਹੁਤ ਅੱਛਾ ਪੋਜ਼ਿਟਿਵ ਫੀਡਬੈਕ ਹੈ।
ਫੀਡਬੈਕ ਸਾਡੇ ਦੇ ਇਹਨਾਂ ਤੋਂ ਲੋ, ਭਾਈ ਸਮਾਨ ਸਾਹਿਬ ਤੋਂ, ਇਹਨਾਂ ਤੋਂ ਵਧੀਆ ਦੱਸ ਨਹੀਂ ਸਕਦਾ।
ਮਾਨ ਸਾਹਿਬ ਹੈ, ਇਹਨਾਂ ਤੋਂ ਵਧੀਆ ਕੋਈ ਦੱਸ ਨਹੀਂ ਸਕਦਾ। ਸਾਡੇ ਬਹੁਤ ਪੁਰਾਣੇ ਇਨਵੈਸਟਰ ਹੈ, ਸਪੈਸ਼ਲੀ ਹਰ ਸਾਲ ਇਹ ਆਉਂਦੇ ਹੀ ਸਾਡੇ ਲਈ ਹੈਗੇ ਹੈ, ਇਸੇ ਲਈ
ਵੈਸੇ ਇਹ ਪ੍ਰੋਫੈਸ਼ਨ ਦੇ ਐਡਵੋਕੇਟ ਸਾਹਿਬ।
ਸਰ, ਕਸਟਮਰ ਦੇ ਲਈ ਰਿਵਾਰਡਸ ਐਂਡ ਜਾਂ ਫਿਰ ਆਫਰਸ ਵੀ ਹੈ ਕੋਈ ਖਾਸ?
ਸਪੈਸ਼ਲੀ। ਆਫਰਸ ਵੀ ਕਰਦੇ ਰਹਿੰਦੇ ਆ। ਆਫਰਸ ਅਸੀਂ ਇਨ ਟਰਮਸ ਆਫ ਪ੍ਰਾਈਸ ਹੁੰਦਾ ਹੈ, ਮਤਲਬ ਕਿਸੇ ਨੂੰ ਗਿਫਟ ਦੇਣੇ, ਇਹ ਉਹ ਉਹ ਆਫਰਸ 'ਚ ਅਸੀਂ ਬਿਲੀਵ ਹੀ ਨਹੀਂ ਕਰਦੇ ਕਿ ਅਸੀਂ ਪ੍ਰਾਈਸ ਹੀ ਇੰਨਾ ਵਧੀਆ ਦਿੰਦੇ ਹਾਂ। ਬਿਲਡਰਸ ਜਾਂ ਹੋਰ ਪ੍ਰਮੋਟਰਸ ਕੀ ਕਰਦੇ, ਰੇਟ ਵਧਾ ਕੇ ਉਹਦੇ 'ਚ ਗਿਫਟਸ ਰੱਖ ਦਿੰਦੇ ਆ। ਅਸੀਂ ਰੇਟ ਹੀ ਬਹੁਤ ਜੈਨੂਅਨ ਦਿੰਦੇ ਹਾਂ, ਸੋ ਆਫਰਸ ਦੀ ਸਾਨੂੰ ਲੋੜ ਹੀ ਨਹੀਂ ਪੈਂਦੀ। ਔਰ ਪ੍ਰੋਡਕਟ ਐਸਾ ਜਿਹਦੇ ਡਿਮਾਂਡ ਸਪਲਾਈ ਦੀ ਸਿਚੁਏਸ਼ਨ ਹੈ, ਸਪਲਾਈ ਬਹੁਤ ਘੱਟ ਹੁੰਦੀ, ਡਿਮਾਂਡ ਬਹੁਤ ਜ਼ਿਆਦਾ, ਅਸੀਂ ਆਫਰ ਦੇਣ ਦੀ ਲੋੜ ਹੀ ਨਹੀਂ ਪੈਂਦੀ ਸਾਨੂੰ।
ਸਰ, ਬੇਸਿਕ ਨੀਡਸ ਹੁੰਦੀਆਂ ਨੇ ਹੈਲਥ, ਐਜੂਕੇਸ਼ਨ, ਸਿਕਿਉਰਿਟੀ ਸਭ ਤੋਂ ਵੱਡਾ ਮੁੱਦਾ। ਅੱਜ ਕੱਲ੍ਹ ਬਹੁਤ ਵਾਰਦਾਤਾਂ ਹੋ ਜਾਂਦੀਆਂ ਨੇ, ਲੋਕ ਸਿਕਿਉਰਿਟੀ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਹਨਾ ਕੌਨਸ਼ੀਅਸ ਰਹਿੰਦੇ ਨੇ। ਉਸ ਬਾਰੇ ਅ, ਜ਼ਰੂਰ ਚਾਨਣਾ ਪਾਓ ਕਿ ਕਿਵੇਂ ਦੇ।
ਇੱਥੇ ਜੋ ਅਸੀਂ ਟਾਊਨਸ਼ਿਪਸ ਜਿੰਨੀਆਂ ਵੀ ਲਾਂਚ ਕਰ ਰਹੇ ਹਾਂ ਅੱਜ ਦੀ ਡੇਟ 'ਚ, ਸਾਰੇ ਵੀ ਪ੍ਰੈਫਰ ਗੇਟਡ ਹੋਣ, ਗੇਟਡ ਐਂਡ ਗਾਰਡਡ, ਬਾਹਰ ਗੇਟ ਤੇ ਗਾਰਡ ਖੜਿਆ ਹੋਏ, ਬਿਨਾਂ ਐਂਟਰੀ ਤੋਂ ਅੰਦਰ ਐਗਜ਼ਿਟ ਨਾ ਹੋਏ ਔਰ ਇੱਕੋ ਹੀ ਸਿੰਗਲ ਐਂਟਰੀ ਔਰ ਐਗਜ਼ਿਟ ਹੋਏ, ਜੋ ਕਿ ਸ਼ਹਿਰ 'ਚ chandigarh ਜਾਂ mohali ਜਾਂ ਪੰਚਕੂਲਾ 'ਚ ਮਿਸਿੰਗ ਸੀਗਾ। ਉਹ ਇੱਥੇ ਅਸੀਂ ਪੂਰਾ ਕਰਦੇ ਹਾਂ ਉਸ ਚੀਜ਼ਾਂ ਨੂੰ।
ਸਰ, ਲੀਗਲੀ ਜਾਂ ਫਿਰ ਅਪਰੂਵਲ ਅਪਰੂਵਲਸ ਨੇ, ਉਸ ਬਾਰੇ ਜ਼ਰੂਰ ਚਾਨਣਾ ਪਾਓ ਕਿ ਉਹ ਸਾਰਾ।
ਸਾਰਾ ਅਸੀਂ ਸਾਰਾ ਅਪਰੂਵਡ ਮਾਲ ਹੀ ਵੇਚਦੇ ਹਾਂ। ਅਸੀਂ ਅਨਅਪਰੂਵਡ ਕੁਝ ਨਹੀਂ ਮਿਲਦੇ। ਜਦ ਤੱਕ ਰੇਰਾ ਨਹੀਂ ਆਂਦਾ, ਅਸੀਂ ਉਹ ਕੋਈ ਮਾਲ ਨਹੀਂ ਵੇਚਦੇ। ਔਰ ਹਰ ਬੰਦੇ ਨੂੰ ਉਹਦੇ ਪੈਸੇ ਦੀ ਸੇਫਟੀ ਸਿਕਿਉਰਿਟੀ ਸਾਡੀ ਹੁੰਦੀ ਹੈ। ਇਹੀ ਸਾਡੀ ਇੱਕ ਸਟਰੈਂਥ ਹੈ, ਇਹੀ ਸਾਡਾ ਕੰਪਨੀ ਦਾ ਲੋਗੋ ਹੈ ਕਿ ਕਿ ਕੋਈ ਕਿਸੇ ਦੇ ਨਾਲ ਧੋਖਾ ਨਹੀਂ ਹੋਏਗਾ ਇਸ ਕੰਪਨੀ। ਬਾਕੀ ਸਾਡੇ ਤੋਂ ਜ਼ਿਆਦਾ ਸਾਡੇ ਮਾਨ ਸਾਹਿਬ ਨਾਲ ਇੱਕ ਵਾਰੀ ਗੱਲ ਕਰੋ, ਇਹ ਤੁਹਾਨੂੰ ਦੱਸਣਗੇ।
ਸਰ, ਤੁਸੀਂ ਕੈਨੇਡਾ ਤੋਂ ਆਏ ਹੋ, ਆਏ ਸਾਲ ਇਨਵੈਸਟ ਕਰਦੇ ਹੋ, ਕਿਵੇਂ ਦਾ ਲੱਗਿਆ ਇੱਥੇ ਆ ਕੇ ਤੁਹਾਨੂੰ?
ਹਾਂਜੀ। ਦੇਖੋ, ਇਸ ਤਰ੍ਹਾਂ ਜੀ ਕਿ Subhash Mangat ਐਂਡ ਕੰਪਨੀ ਦਾ ਇੱਕ ਬਹੁਤ ਵੱਡਾ ਨਾਂ ਹੈ chandigarh ਦੇ ਵਿੱਚ। ਬਾਇੰਗ ਐਂਡ ਸੈਲਿੰਗ ਦੇ ਵਿੱਚ ਇਹਨਾਂ ਦੀ ਕਾਫੀ ਵੱਡੀ ਇੱਕ ਓਨੈਸਟੀ ਹੈਗੀ, ਓਨੈਸਟੀ ਬਹੁਤ ਜ਼ਿਆਦਾ ਵੱਡੀ ਇੱਕ ਫੈਕਟਰ ਹੈਗਾ ਔਰ ਰਿਲਾਇਬਿਲਿਟੀ ਔਰ ਸਿਕਿਉਰਿਟੀ ਹੈ ਇਹਨਾਂ ਦੇ ਨਾਲ। ਤੇ ਅਸੀਂ ਤਾਂ ਬਹੁਤ ਸਾਲਾਂ ਤੋਂ ਜੁੜੇ ਹਾਂ, ਸਾਨੂੰ ਚਾਲੀ ਪੰਤਾਲੀ ਸਾਲ ਹੋ ਗਏ ਜੀ ਚੀਜ਼ਾਂ ਖਰੀਦਦੇ। ਮੈਂ ਹਰ ਸਾਲ ਹੀ ਆਉਣਾ, ਦੋ ਤਿੰਨ ਪਲਾਟ, ਦੋ ਤਿੰਨ ਪ੍ਰਾਪਰਟੀਆਂ ਮੈਂ ਲੈਂਦਾ ਹੀ ਲੈਂਦਾ ਇਹਨਾਂ ਦੇ ਕੋਲੋਂ।
ਸਭ ਤੋਂ ਖਾਸ ਗੱਲ ਕੀ ਲੱਗੀ ਹੈ ਤੁਹਾਨੂੰ ਇਹਨਾਂ ਦੇ? ਇੱਥੇ ਇੱਥੇ ਹੀ ਕਿਉਂ ਨੇ? ਹੋਰ ਵੀ ਤਾਂ ਬਹੁਤ ਸਾਰੇ ਕੰਪਨੀਆਂ ਨੇ ਜਾਂ ਬਹੁਤ ਸਾਰੇ ਮੌਕੇ ਨੇ।
ਇਹ ਮੈਂ ਬਾਟਮ ਲਾਈਨ ਬਾਟਮ ਲਾਈਨ ਇਹ ਦੱਸਣਾ ਚਾਹੁੰਦਾ ਜੀ ਕਿ we feel safe in their hands, that's the bottom line. ਹਾਂ
ਉਹ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ ਜੋ ਵਾਅਦੇ ਕੀਤੇ ਜਾਂਦੇ ਨੇ?
ਹਾਂਜੀ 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 ਜੋ ਜੋ ਇਹ ਕਹਿ ਰਹੇ ਨੇ ਉਹ ਠੀਕ ਹੁੰਦਾ। ਇਹ ਇੱਥੋਂ ਤੱਕ ਕਹਿੰਦੇ ਨੇ ਜੇ ਕੋਈ ਕਿਸੇ ਤਰ੍ਹਾਂ ਦਾ ਲਾਸ ਹੋਇਆ ਜੀ, we will buy it back with profit, ਸਾਨੂੰ ਦੇ ਦਿਓ ਤੁਸੀਂ। That's the best part and that's why you feel safe in their hands.
Public ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਪਬਲਿਕ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ they are one of the prestigious and very big brand, Subhash Mangat and Company, ਔਰ ਰਿਲਾਇਬਿਲਿਟੀ is there factor. ਬਹੁਤ ਵੱਡੀ ਚੀਜ਼ ਹੈ ਰਿਲਾਇਬਿਲਿਟੀ, ਟਰਸਟ ਕਰਨਾ ਕਿਸੇ ਨੂੰ। ਤੇ ਟਰਸਟਨੈਸ ਦਾ ਹਰ ਇੱਕ ਰਿਲੇਸ਼ਨਸ਼ਿਪ 'ਚ ਹੈਗੀ ਹੈ, ਮਾਂ ਔਰ ਬੇਟੇ ਦੇ, ਵਾਈਫ ਔਰ ਹਸਬੈਂਡ ਦੇ। ਇਸੇ ਤਰ੍ਹਾਂ ਹੀ ਤੁਹਾਡੀ ਜਿਹੜੀ ਰਿਲਾਇਬਿਲਿਟੀ ਹੈ ਇੱਕ ਰੀਅਲਟਰ ਔਰ ਕਲਾਇੰਟ ਦੀ, ਇਸੇ ਤਰ੍ਹਾਂ ਦੀ ਰਿਲਾਇਬਿਲਿਟੀ ਹੋਣੀ ਚਾਹੀਦੀ ਹੈ।
ਠੀਕ ਸਰ, ਅੱਜ ਕੱਲ ਜ਼ਮਾਨਾ ਬਦਲ ਰਿਹਾ ਹੈ, ਕਮਰਸ਼ੀਅਲ ਲੋਕ ਕਮਰਸ਼ੀਅਲ property ਵੱਲ ਅਟਰੈਕਟ ਹੋ ਰਹੇ ਨੇ ਜਾਂ ਫਿਰ ਰੈਜ਼ੀਡੈਂਸ਼ੀਅਲ? ਤੁਹਾਡੇ ਕੋਲ ਕਿਹੜੇ ਜ਼ਿਆਦਾ ਡਿਮਾਂਡ ਹੈ?
ਜ਼ਿਆਦਾ ਡਿਮਾਂਡ ਐਸ ਸੱਚ ਕੁਝ ਉਹ ਨਹੀਂ ਹੈ। ਰੈਜ਼ੀਡੈਂਸ਼ੀਅਲ ਦੀ ਹਮੇਸ਼ਾ ਜ਼ਿਆਦਾ ਹੀ ਰਹਿੰਦੀ ਕਮਰਸ਼ੀਅਲ ਤੋਂ। ਕਮਰਸ਼ੀਅਲ ਦੀ ਵੀ ਇੱਥੇ ਬਹੁਤ ਡਿਮਾਂਡ ਹੈਗੀ ਇਸ ਏਰੀਆ 'ਚ, ਖਾਸ ਕਰਕੇ ਜਿੱਥੇ ਅਸੀਂ ਐਰੋ ਸਿਟੀ 'ਚ ਖੜੇ, mohali ਸਿਟੀ ਸੈਂਟਰ। ਇੱਥੇ ਇੱਕ ਤਾਂ ਸਾਰਾ ਡਿਲੀਵਰੀ ਦਿਖਦੀ ਹੈ ਇਹਨਾਂ ਦੀ ਕਿ ਸਾਰਾ ਕੁਝ ਡਿਲੀਵਰਡ ਹੈ, ਰੈਡੀ ਟੂ ਮੂਵ ਵੀ ਹੈ, ਪਲੱਸ ਅਪਕਮਿੰਗ ਹੈ, ਉਹ ਬਣ ਰਹੇ, ਉਹਦੇ 'ਚ ਲੰਬਾ ਟਾਈਮ ਮਿਲ ਜਾਂਦਾ। ਪਲੱਸ ਇਹਨਾਂ ਦੇ ਪਰ ਸਕੁਅਰ ਫੀਟ ਅਸੀਂ ਰੇਟ ਲਗਾਈਏ ਸ਼ਹਿਰ 'ਚ ਸਭ ਤੋਂ ਘੱਟ ਹੈ ਤੇ ਇੱਥੇ ਵੀ ਲੋਕ ਬਹੁਤ ਇੰਟਰਸਟ ਦਿਖਾਉਂਦੇ ਆ। ਬਾਕੀ ਰੈਜ਼ੀਡੈਂਸ਼ੀਅਲ ਦੀ ਡਿਮਾਂਡ ਹੈ ਜਿਹੜੀ, ਉਹ ਇੱਕ ਬਹੁਤ ਜੈਨੂਅਨ ਔਰ ਜਿਹੜਾ ਐਂਡ ਯੂਜ਼ਰ ਵੀ ਹੈ, ਇਨਵੈਸਟਰ ਦੋਨੋਂ ਲੈਂਦਾ। ਇੱਥੇ ਹਾਲੇ ਸ਼ੁਰੂ 'ਚ ਇਨਵੈਸਟਰ ਜੁੜਦਾ, ਧੀਰੇ ਧੀਰੇ ਐਂਡ ਯੂਜ਼ਰ ਵੀ ਆਉਂਦਾ ਜੇ ਉਹ chandigarh ਅਫੋਰਡ ਨਹੀਂ ਕਰ ਸਕਦਾ, because chandigarh ਇੱਕ ਤਾਂ ਮਹਿੰਗਾ ਬਹੁਤ ਹੈ commercial property, plus lease hold ਹੈ, ਫ੍ਰੀ ਹੋਲਡ ਨਹੀਂ ਹੈ, ਨੜਿੰਨਵੇਂ ਇਅਰ ਲੀਜ਼ ਹੈ। ਤੇ ਇੱਧਰ ਇੱਕ ਉਹ ਬਹੁਤ ਵੱਡਾ ਐਡਵਾਂਟੇਜ ਹੈ ਸਾਨੂੰ ਕਿ ਇੱਥੇ ਫ੍ਰੀ ਹੋਲਡ property ਮਿਲ ਜਾਂਦੀ ਹੈ।
ਸਰ, ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੰਪਨੀਆਂ ਨੇ, ਪਰ ਤੁਹਾਡੇ ਤੇ ਹੀ ਲੋਕ ਇੰਨਾ ਟਰਸਟ ਕਿਉਂ ਕਰਦੇ? ਮੈਂ ਦੇਖ ਰਿਹਾ ਪੰਡਾਲ ਪੂਰਾ ਜਿਹੜਾ ਤੁਸੀਂ Event ਕਰਵਾ ਰਹੇ ਹੋ ਫੁੱਲ ਹੈ, ਲੋਕ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਨੇ।
ਇੱਕ ਟਰਸਟ ਫੈਕਟਰ ਹੈ ਜੋ over a period of time ਸਾਡੀ ਗੁੱਡਵਿਲ ਬਣੀ ਹੈ। ਸਾਡੇ ਫਾਦਰ ਨੇ ਜੋ ਲੈਗੇਸੀ ਛੱਡੀ, ਅਸੀਂ ਅੱਗੇ ਲੈ ਕੇ ਜਾ ਰਹੇ ਹਾਂ। ਇੱਕ ਸਾਰਾ ਗੁੱਡਵਿਲ ਕਰਕੇ ਹੈ। ਬਿਲਡਰਸ ਵੀ, ਕਲਾਇੰਟਸ ਵੀ, ਇਨਵੈਸਟਰਸ ਵੀ, ਸਾਡੇ ਸਾਰੇ ਗੁੱਡਵਿਲ ਕਰਕੇ ਜੁੜੇ ਹੋਏ ਹੈ, ਕਿਉਂਕਿ ਉਹਨਾਂ ਨੂੰ ਸਾਡੇ ਸਾਰੇ ਤੁਸੀਂ ਦੇਖੋਗੇ ਰਿਪੀਟਿਡ ਕਲਾਇੰਟਸ ਹੈ। ਤੁਸੀਂ ਜਿੰਨੇ ਵੀ events ਤੇ ਆਓਗੇ ਨਾ, ਆਲਮੋਸਟ ਸੇਮ ਫੇਸਿਸ ਨੱਬੇ ਪਰਸੈਂਟ ਉਹ ਮਿਲਣਗੇ, ਦਸ ਪਰਸੈਂਟ ਹਰ ਸਾਲ ਐਂਟਰ ਹੁੰਦੇ ਨਵੇਂ ਬੰਦੇ। ਤੋਂ ਇੱਕ ਗੁੱਡਵਿਲ ਹੈ ਜੋ ਇਹਨਾਂ ਨੂੰ ਲੈ ਕੇ ਆਂਦੀ ਹੈਗੀ ਹੈ ਸਾਡੇ ਕੋਲ ਵਾਪਸ ਖਿੱਚ ਕੇ।
ਤੁਸੀਂ ਕਹਿ ਰਹੇ ਹੋ ਫਾਦਰ ਸਾਹਿਬ ਵੀ ਕਰਦੇ ਸੀ, ਅੱਜ ਅਸੀਂ ਤੁਸੀਂ ਵੀ ਹੋ।
ਪਹਿਲਾਂ ਵਾਲੇ ਸਮੇਂ ਤੇ ਹੁਣ ਵਾਲੇ ਸਮੇਂ ਦੇ ਵਿੱਚ ਕੀ ਅੰਤਰ, ਫਰਕ ਕੀ ਆਇਆ ਹੈ? ਪਹਿਲਾਂ ਲੋਕ ਕੀ ਡਿਮਾਂਡ ਕਰਦੇ ਸੀ, ਹੁਣ ਕੀ ਕਰਦੇ?
ਪਹਿਲੇ ਜ਼ਿਆਦਾਤਰ ਡਿਮਾਂਡ ਘਰਾਂ ਦੀ ਹੀ ਹੁੰਦੀ ਸੀ, ਜੈਨੂਅਨ ਨੀਡ ਜਿਹੜੀ ਹੁੰਦੀ ਸੀਗੀ। ਲੋਕ ਇੰਨਾ ਫੋਰਸੀ ਨਹੀਂ ਕਰ ਸਕਦੇ ਸੀ ਕਿ property 'ਚ ਇੰਨਾ ਰੇਟ ਵੱਧ ਸਕਦਾ ਹੈ। ਹੁਣ ਲੋਕਾਂ ਨੂੰ ਦਿਖਦਾ ਹੈ, ਨਿਊਜ਼ਪੇਪਰ 'ਚ ਅਵੇਅਰਨੈਸ ਇੰਨੀ ਹੈਗੀ ਹੈ, ਸਾਰਾ ਦਿਨ ਅਖਬਾਰਾਂ 'ਚ, ਹੋਰ ਪ੍ਰੋਗਰਾਮਸ 'ਚ ਵੀ, ਨਿਊਜ਼ 'ਚ ਵੀ, ਈਵਨ ਐਡਸ ਇੰਨੀਆਂ ਸ਼ੁਰੂ ਹੋ ਗਈਆਂ। ਪੀਪਲ are aware ਕਿ ਸਾਡਾ ਰੇਟ ਵਧੇਗਾ ਹੀ ਵਧੇਗਾ। ਗੋਲਡ ਤੋਂ ਵੀ ਜ਼ਿਆਦਾ ਬੈਟਰ ਇਨਵੈਸਟਮੈਂਟ property 'ਚ ਹੈ। ਇਹ ਇੱਕ ਐਸੀ ਚੀਜ਼ ਹੈ, ਜਦ ਵੀ ਜਿਸ ਰੇਟ ਤੇ ਲਿੱਤੀ, ਸਸਤੀ ਹੁੰਦੀ ਹੈ।
ਤੁਸੀਂ ਕਹਿ ਰਹੇ ਹੋ ਕਿ ਕਮਰਸ਼ੀਅਲ ਨੂੰ ਜ਼ਿਆਦਾ ਹੁਣ ਤਰਜੀਹ ਦੇ ਰਹੇ ਨੇ ਲੋਕ?
ਕਮਰਸ਼ੀਅਲ ਵੀ ਦੇ ਰਹੇ, ਇਕੁਅਲੀ ਹੈ। ਮਤਲਬ ਇਹ ਨਹੀਂ ਕਹਿ ਸਕਦੇ ਰੈਜ਼ੀਡੈਂਸ਼ੀਅਲ ਦੀ ਜ਼ਿਆਦਾ ਹੈ, ਉਹਦੀ ਜ਼ਿਆਦਾ ਹੈ। ਕਿਸੇ ਟਾਈਮ, ਕਿਸੇ ਮਹੀਨੇ ਜ਼ਿਆਦਾ ਕਮਰਸ਼ੀਅਲ ਵਿਕਦਾ, ਕਿਸੇ ਮਹੀਨੇ ਜ਼ਿਆਦਾ ਰੈਜ਼ੀਡੈਂਸ਼ੀਅਲ। ਡਿਮਾਂਡ ਦੋਨਾਂ ਦੀ ਸਾਈਡ ਬਾਈ ਸਾਈਡ ਇਕੁਇਵਲੈਂਟ ਹੀ ਰਹਿੰਦੀ ਹੈ।
ਫੀਡਬੈਕ ਕੀ ਆ ਰਿਹਾ ਹੈ ਕਸਟਮਰਸ ਦਾ?
ਫੀਡਬੈਕ, ਜਿਹਦੀ ਕਮਰਸ਼ੀਅਲ ਡਿਮਾਂਡ ਹੈ, ਉਹ ਕਮਰਸ਼ੀਅਲ ਲੈ ਰਿਹਾ ਹੈ। ਕਮਰਸ਼ੀਅਲ ਇੱਧਰ ਬਹੁਤ ਹੀ, ਮੈਂ ਜਿਵੇਂ ਤੁਹਾਨੂੰ ਪਹਿਲੇ ਵੀ ਦੱਸਿਆ, ਬਹੁਤ ਚੀਪ ਰੇਟਸ ਤੇ ਮਿਲ ਰਿਹਾ, ਅਫੋਰਡੇਬਲ ਰੇਟਸ ਤੇ ਹੈ ਤੇ ਉਹ ਰੇਟਸ ਅਨਬਿਲੀਵੇਬਲ ਹੈ। ਅਸ- ਅਸੀਂ ਕੰਪੇਅਰ ਕਰੀਏ mohali ਇੰਟੀਰੀਅਰ ਜਾਂ ਪੰਚਕੂਲਾ ਜਾਂ chandigarh ਨਾਲ, ਤੇ ਇਹ ਬਹੁਤ ਹੀ, ਔਰ ਆਉਣ ਵਾਲੇ ਟਾਈਮ 'ਚ ਉਸ ਤੋਂ ਉੱਤੇ ਜਾਏਗਾ, because ਇੱਧਰ ਯੂਨੀਵਰਸਿਟੀਜ਼ ਤੁਸੀਂ ਦੇਖ ਰਹੇ ਹੋ, schools, hospitals, international airport, cargo add ਹੋ ਰਿਹਾ, ਬਹੁਤ ਚੀਜ਼ਾਂ ਨਵੀਆਂ ਆ ਰਹੀਆਂ, ਰੈਜ਼ੀਡੈਂਸ਼ੀਅਲ ਬਹੁਤ ਐਡ ਹੋ ਰਿਹਾ, ਤਾਂ ਉਹ ਕਮਰਸ਼ੀਅਲ ਦੀ ਡਰਾਈਵਿੰਗ ਫੋਰਸ ਹੋਈ ਹੈ ਤੇ ਉਹ ਸਾਰਾ ਕੁਝ ਆ ਰਿਹਾ। ਅਸੀਂ ਫਿਊਚਰ ਪ੍ਰੂਫ ਹੋ ਕੇ ਹੀ ਚੱਲਦੇ ਹਾਂ ਕਿ ਕੱਲ ਨੂੰ ਲੋਕਾਂ ਨੂੰ ਟੂਲੇਟ ਦੇ ਬੋਰਡ ਨਾ ਟੰਗਣੇ ਪੈਣ, ਈਜ਼ੀਲੀ ਲੀਜ਼ ਆਊਟ ਵੀ ਹੋ ਜਾਏ ਜਾਂ ਜਿਹੜਾ ਕੰਮ ਆਪਣਾ ਕਰਨਾ ਚਾਹੇ, ਉਹ ਕੰਮ ਡੇ ਵਨ ਤੋਂ ਉਹਨੂੰ ਅਰਨਿੰਗ ਸਟਾਰਟ ਹੋ ਜਾਏ।
Subhash Mangat and Group ਦਾ ਜੋ Event ਹੋ ਰਿਹਾ mohali 'ਚ, ਪ੍ਰਾਪਰਟੀਆਂ ਨੂੰ ਲੈ ਕੇ ਕੀ ਪਲਾਨ ਨੇ ਇਹਨਾਂ ਦੇ, ਕਿਹੜੀ ਕਿਹੜੇ ਨਵੇਂ ਪ੍ਰੋਜੈਕਟਸ ਨੇ ਜਿਹੜੇ ਉਹ ਲੈ ਕੇ ਆ ਰਹੇ ਨੇ, ਉਸ ਬਾਰੇ ਇਸ Event ਦੇ ਵਿੱਚ ਲੋਕਾਂ ਨੂੰ ਜਾਣੂ ਕਰਵਾਇਆ ਜਾ ਰਿਹਾ ਹੈ। ਲੋਕ ਵੱਧ ਚੜ੍ਹ ਕੇ ਇਸ Event ਦੇ ਵਿੱਚ ਹਿੱਸਾ ਵੀ ਲੈ ਰਹੇ ਨੇ।